ਸੰਗਰੂਰ ਲੋਕ ਸਭਾ ਸੀਟ ਤੋਂ ਸਿਮਰਜੀਤ ਸਿੰਘ ਮਾਨ ਵੱਲੋਂ ਧੂਰੀ ਹਲਕੇ ਦੇ ਵੱਖ-ਵੱਖ ਪਿੰਡਾਂ ਵਿੱਚ ਚੋਣ ਪ੍ਰਚਾਰ ਕੀਤਾ ਗਿਆ। ਇਸ ਮੌਕੇ ਸਿਮਰਜੀਤ ਸਿੰਘ ਮਾਨ ਨੇ ਪਾਕਿਸਤਾਨ ਬਾਰਡਰ ਖੋਲ੍ਹਣ ਦੀ ਮੰਗ ਕਰਦੇ ਹੋਏ ਕਿਹਾ ਕਿ ਜੇਕਰ ਇਹ ਲਾਂਘਾ ਖੁੱਲ੍ਹ ਜਾਂਦਾ ਹੈ ਤਾਂ ਪੰਜਾਬ ਬਹੁਤ ਤਰੱਕੀ ਕਰੇਗਾ ਅਤੇ ਪੰਜਾਬ ਦਾ ਵਪਾਰ ਪਾਕਿਸਤਾਨ ਨਾਲ ਵਧੇਗਾ, ਜਿਸ ਕਾਰਨ ਪੰਜਾਬ ਅਤੇ ਪਾਕਿਸਤਾਨ ਦੋਨੋਂ ਇਲਾਕੇ ਕਾਫੀ ਪ੍ਰਫੁੱਲਿਤ ਹੋ ਜਾਣਗੇ ਅਤੇ ਕਾਫੀ ਤਰੱਕੀ ਕਰਨਗੇ। ਉਹਨਾਂ ਕਿਹਾ ਕਿ ਜੇਕਰ ਇਹ ਰਸਤਾ ਖੁੱਲ੍ਹਦਾ ਹੈ ਤਾਂ ਪੰਜਾਬ ਦੇ ਕਿਸਾਨਾਂ ਨੂੰ ਬੇਹੱਦ ਲਾਭ ਹੋਵੇਗਾ, ਕਿਉਂਕਿ ਉਹਨਾਂ ਦੀਆਂ ਫਸਲਾਂ ਦੂਸਰੇ ਦੇਸ਼ਾਂ ਵਿੱਚ ਸੜਕ ਮਾਰਗ ਰਾਹੀਂ ਆਸਾਨੀ ਨਾਲ ਵਿਕ ਸਕਣਗੀਆਂ। ਸਿਮਰਜੀਤ ਸਿੰਘ ਮਾਨ ਨੇ ਕਿਹਾ ਕਿ ਉਹਨਾਂ ਨੂੰ ਨੌਜਵਾਨਾਂ ਦਾ ਵੱਡਾ ਸਮਰਥਨ ਮਿਲ ਰਿਹਾ ਹੈ ਅਤੇ ਉਹਨਾਂ ਨੂੰ ਪੂਰੀ ਉਮੀਦ ਹੈ ਕਿ ਉਹ ਇਹ ਸੀਟ ਆਸਾਨੀ ਨਾਲ ਜਿੱਤ ਜਾਣਗੇ।
ਤੁਹਾਨੂੰ ਵੀ ਪਤਾ, ਮੈਨੂੰ ਵੀ ਪਤਾ ਕਿ ਬਹੁਤ ਜ਼ਿਆਦਾ ਉਤਸ਼ਾਹ ਹੈ, ਹਨੇਰੀ ਆਈ ਹੋਈ ਹੈ।
ਕਿਹੜੇ ਕਿਹੜੇ ਪਿੰਡ ਕਰ ਚੁੱਕੇ ਹੁਣ ਤੱਕ ਜੀ?
ਅੱਜ 46 ਡਿਗਰੀ ਸੈਂਟੀਗ੍ਰੇਡ ਦੇ ਵਿੱਚ ਅਸੀਂ ਪਿੰਡਾਂ ਦੇ ਵਿੱਚ ਮੁਹਿੰਮ ਚਲਾਈ ਹੈ ਔਰ ਬਹੁਤ ਤਕੜਾ ਹੰਗਾਰਾ ਹੈ। ਬੇਸ਼ੱਕ 46 ਡਿਗਰੀ ਟੈਂਪਰੇਚਰ ਪਿੰਡਾਂ ਦੇ ਵਿੱਚ ਤੇ ਇੱਥੇ ਹੈਗਾ ਔਰ ਬਹੁਤ ਸੋਹਣਾ ਹੰਗਾਰਾ ਮਿਲ ਰਿਹਾ ਸਾਰੇ ਪਾਸੇ, ਸ਼ਹਿਰਾਂ ਦੇ ਵਿੱਚ ਤੇ ਪਿੰਡਾਂ ਦੇ ਵਿੱਚ। ਇਹ ਆਉਣੀਆਂ ਹੁੰਦੀਆਂ ਫਿਰ ਚੜ੍ਹਦੀ ਕਲਾ ਦੀ ਸਪੀਚਸ ਪ੍ਰਾਈਮ ਮਿਨਿਸਟਰ ਦਿੰਦੇ। ਉਹ ਤਾਂ ਹੁਣ ਗਾਲਾਂ ਕੱਢਣ ਲੱਗ ਪਏ ਆ ਲੋਕਾਂ ਨੂੰ।
ਜੀ ਜੀ
ਪ੍ਰਾਈਮ ਮਿਨਿਸਟਰ ਕਦੇ ਗਾਲ ਥੋੜੀ ਕੱਢਦਾ? ਉਹ ਤਾਂ ਬਿਲਕੁਲ ਬੰਗਲਾਏ ਗਏ ਹੈ। ਪ੍ਰਾਈਮ ਮਿਨਿਸਟਰ ਦਾ ਸਾਥ ਦੇਣ ਦੇ ਲਈ ਕੋਈ ਵੀ ਉਹਦਾ ਕੈਬਨਿਟ ਮਿਨਿਸਟਰ ਬਾਹਰ ਨਹੀਂ ਜਾਂਦਾ, ਸਿਰਫ ਪ੍ਰਾਈਮ ਮਿਨਿਸਟਰ ਇਕੱਲਾ ਕੈਂਪੇਨ ਕਰੀ ਜਾਂਦਾ, ਜਿਹਦਾ ਮਤਲਬ ਹੈ ਉਹਦੀ ਪਾਰਟੀ ਵੀ ਉਹਦਾ ਲੜ ਛੱਡ ਚੁੱਕੀ ਹੈ ਜੀ। ਇਹ ਲਾਲੇ ਬਾਣੀਏ ਕਿਸਾਨ, ਕਿਉਂ ਕਰਕੇ ਜਦ ਦੇ ਸਿੱਖ ਤੇ ਪੰਜਾਬੀ ਪਾਕਿਸਤਾਨ ਪੰਜਾਬ ਤੋਂ ਬਾਹਰ ਆ ਗਏ ਹੈ, ਉੱਥੇ ਖੇਤੀਬਾੜੀ ਇੰਨੀ ਮਾੜੀ ਹੋ ਗਈ ਹੈ।
ਤੁਹਾਡਾ ਮੁੱਦਾ ਹਰ ਵਾਰ ਹੁੰਦਾ ਜੀ ਇਹ।
ਅੱਜ ਪਾਕਿਸਤਾਨ ਦੇ ਵਿੱਚ ਕਣਕ ਦੀ ਕਮੀ ਹੈ ਤੇ ਪਾਕਿਸਤਾਨ ਕਣਕ ਮੰਗਾ ਰਿਹਾ ਰੂਸ ਤੋਂ, ਤੇ ਸਾਡਾ ਬੰਨਾ ਨਾਲ ਲੱਗਦਾ। ਅਸੀਂ ਕਿਉਂ ਨਹੀਂ ਉਧਰ ਆਪਣੇ ਬਾਸਮਤੀ ਕਣਕ ਤੇ ਹੋਰ ਮਕੈਨੀਕਲ ਚੀਜ਼ਾਂ ਭੇਜ ਸਕਦੇ, ਜਿਹੜੇ ਸਾਡੇ ਬਟਾਲੇ ਦੇ ਵਿੱਚ, ਫਗਵਾੜੇ ਦੇ ਵਿੱਚ ਛੋਟੇ ਕਾਰਖਾਨੇਦਾਰ ਨੇ, ਉਹ ਸਾਰੀਆਂ ਖੇਤੀਬਾੜੀ ਦੀਆਂ ਮਸ਼ੀਨਾਂ ਬਣਾਉਂਦੇ ਆ। ਉਹ ਇੱਥੋਂ ਪੰਜਾਬ ਤੋਂ ਦਿੱਲੀ ਜਾਂਦੀਆਂ, ਦਿੱਲੀ ਤੋਂ ਬੰਬੇ ਜਾਂਦੀਆਂ, ਬੰਬੇ ਤੋਂ ਕਰਾਚੀ ਜਾਂਦੀਆਂ, ਕਰਾਚੀ ਤੋਂ ਫੇਰ ਪਾਕਿਸਤਾਨ ਦੇ ਪੰਜਾਬ 'ਚ ਪਹੁੰਚ ਜਾਂਦੀਆਂ। ਮੇਰਾ ਮਤਲਬ ਇਹਦਾ ਲੌਜਿਕ ਕੀ ਹੈ, ਦਲੀਲ ਕੀ ਹੈ? ਸਿੱਧਾ ਕਿਉਂ ਨਹੀਂ ਅਸੀਂ ਭੇਜ ਸਕਦੇ?
ਇਹ ਸਾਰੇ ਆਪਣੇ ਵਪਾਰੀ ਬੈਠੇ ਹੈ, ਇਹਨਾਂ ਨੂੰ ਸਾਰਾ ਪਤਾ ਵਪਾਰ ਦਾ। ਇੰਟਰਨੈਸ਼ਨਲ ਜਾਂਚ ਵੀ ਹੋਣੀ ਚਾਹੀਦੀ ਹੈ, ਕਿਉਂ ਕਰਕੇ ਇੰਡੀਆ ਜੇ ਮੰਨ ਨਹੀਂ ਰਿਹਾ, ਪਰ ਪੰਨੂ ਨੂੰ ਕਤਲ ਕਰਨ ਦੀ ਸਾਜ਼ਿਸ਼ ਮੰਨ ਚੁੱਕਿਆ। ਤੇ ਨਿੱਜਰ ਦੀ ਇਹ ਜਿੰਨਾ ਚਿਰ ਇੰਟਰਨੈਸ਼ਨਲ ਕ੍ਰਿਮੀਨਲ ਕੋਰਟ ਹੈ ਜਿਹੜੀ ਹੇਗ ਦੇ ਵਿੱਚ ਤੇ ਇੰਟਰਨੈਸ਼ਨਲ ਇਨਵੈਸਟੀਗੇਟਿੰਗ ਏਜੰਸੀ ਹੈ, ਉਹਦੇ ਕੋਲ ਵੀ ਕੇਸ ਜਾਣਾ ਚਾਹੀਦਾ ਜਿਹੜਾ ਮੁਲਜ਼ਮ ਬਾਕੀ ਦੇ ਕਿਹਦਾ ਹੱਥ ਸੀ। ਇਹ ਜਿਹੜੇ ਚਾਰ ਮੁਲਜ਼ਮ ਫੜੇ ਗਏ ਹੈ, ਇਹ ਰੌ ਦਾ ਤੇ ਵਿਦੇਸ਼ੀ ਮਾਮਲਿਆਂ ਦੀ ਮਿਨਿਸਟਰੀ ਦਾ ਤੇ ਹੋਮ ਮਿਨਿਸਟਰੀ ਦਾ ਇਹਦੇ 'ਚ ਸਿੱਧਾ ਹੱਥ ਹੈਗਾ।